ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਸਲਵਾਰ ਦੀ ਸਟਿਚਿੰਗ ਦਿਖਾਵਾਂਗੇ ਵੀ ਕਿੱਦਾਂ ਆਪਾਂ ਪੌਂਚੇ ਬਣਾਉਣੇ ਨੇ, ਕਿੱਦਾਂ ਆਪਾਂ ਵਲ ਪਾਉਣੇ ਨੇ ਤੇ ਕਿੱਦਾਂ ਆਪਾਂ ਸਲਵਾਰ ਤੇ ਢਾਲ ਪਾਉਣੀ ਆ, ਵੀ ਤਾਂ ਕਿ ਜਿਹੜੇ ਆਪਣੇ ਸਲਵਾਰ ਦੇ ਪੱਲੇ ਹੁੰਦੇ ਨੇ ਉਹ ਪੌਂਚਿਆਂ ਤੇ ਡਿੱਗਣ ਨਾ। ਇਹ ਮੇਰੀਆਂ ਬਹੁਤ ਭੈਣਾਂ ਨੂੰ ਸਮੱਸਿਆ ਆਉਂਦੀ ਹੈਗੀ ਵੀ ਜਿਹੜੀ ਆਪਣੀ ਸਲਵਾਰ ਹੁੰਦੀ ਆ ਉਹ ਪੌਂਚਿਆਂ ਤੇ ਡਿੱਗਦੀ ਰਹਿੰਦੀ ਹੈਗੀ। ਦੂਸਰੀ ਗੱਲ ਜੀ, ਆਪਾਂ joint lace ਲਾ ਕੇ ਪੌਂਚੇ ਤਿਆਰ ਕਰਾਂਗੇ। Design ਸਲਵਾਰ ਦਾ ਜੋ ਵੀ ਹੋਊ ਤੁਹਾਡੇ ਨਾਲ ਅੱਜ ਆਪਾਂ ਸਾਰੀ ਵੀਡੀਓ ਸ਼ੇਅਰ ਕਰਾਂਗੇ। ਆਹ ਦੇਖੋ ਜੀ, ਆਪਾਂ ਸਲਵਾਰ ਸਾਰੀ ਜਿਹੜੇ ਪੱਲੇ ਵਗੈਰਾ ਨੇ ਜੜ ਲਏ, ਸਲਵਾਰ ਆਪਣੀ ਜੜੀ ਹੋਈ ਆ। ਦੇਖੋ, ਆਸਣ ਵਾਲੀ ਸਿਲਾਈ ਵੀ ਲੱਗੀ ਹੋਈ ਹੈਗੀ ਤੇ ਆਪਾਂ ਸਾਰੀ ਸਲਵਾਰ ਜੜ ਲਈ। ਹੁਣ ਆਪਾਂ ਸਲਵਾਰ ਦੇ ਸਭ ਤੋਂ ਪਹਿਲਾਂ ਵਲ ਪਾਵਾਂਗੇ। ਦੇਖੋ ਜੀ, ਆਪਾਂ ਕੀ ਕਰਨਾ, ਇੱਥੇ 0.75 ਇੰਚ ਦੀ ਕਾਟ ਪਾਵਾਂਗੇ। ਅੱਧੇ ਦੀ ਵੀ ਪਾ ਸਕਦੇ ਆ ਆਪਾਂ, ਠੀਕ ਆ ਜੀ, ਅੱਧੇ ਇੰਚ ਦੀ ਵੀ ਪਾ ਸਕਦੇ ਆਂਗੇ। ਦੇਖੋ, 1 ਇੰਚ ਤੋਂ ਵੱਧ ਕਾਟ ਨਹੀਂ ਪਾਉਣੀ ਹੈਗੀ। ਜੇ ਆਪਾਂ ਇੱਥੇ ਜ਼ਿਆਦਾ ਕਾਟ ਪਾਵਾਂਗੇ ਤਾਂ ਆਪਣੀ ਜਿਹੜੀ ਸਲਵਾਰ ਆ ਉੱਚੀ ਹੋ ਜੂਗੀ। ਆਪਾਂ ਦੇਖੋ ਜੀ, 0.75 ਇੰਚ ਦੀ ਪਾਈ ਹੈਗੀ, ਆਪਾਂ ਇੱਥੇ ਨਿਸ਼ਾਨ ਲਾ ਲੈਣਾ। ਠੀਕ ਆ ਜੀ, ਆਹ ਲਾ ਲਿਆ ਆਪਾਂ ਨਿਸ਼ਾਨ। ਆਪਾਂ ਜਿਹੜੀ ਹੁਣ ਇੱਥੇ ਨਿਸ਼ਾਨੀ ਹੈਗੀ, ਇੱਥੋਂ ਆਪਾਂ 4.5 ਇੰਚ ਤੋਂ ਲਾਉਣੀ ਹੈ, 4 ਤੋਂ ਲਾ ਲਓ ਚਾਹੇ 4.5 ਤੋਂ ਲਾ ਲਓ। ਆਹ ਦੇਖੋ ਜੀ, ਆਪਾਂ ਚਾਕ ਚੇਂਜ ਕਰ ਲਈਏ ਜੀ। ਨਿਸ਼ਾਨ ਲਾ ਲਿਆ 4 ਇੰਚ ਤੇ। ਮਾਰਕ ਕਰਨ ਤੋਂ ਬਾਅਦ ਆਪਾਂ ਨਾ ਐਦਾਂ ਤਿਰਛੀ ਮਿਲਾਉਣੀ ਹੈਗੀ, ਪਰ ਇੱਥੋਂ ਆਪਾਂ ਤਿੱਖੀ ਸ਼ੇਪ ਨਹੀਂ ਦੇਣੀ ਹੈਗੀ। ਆਹ ਦੇਖੋ, ਇਸ ਤਰ੍ਹਾਂ ਇੱਥੋਂ ਆ ਕੇ ਜੀ ਆਪਾਂ ਗੋਲਾਈ ਦੇਣੀ ਆ ਇਹ ਇਸ ਤਰ੍ਹਾਂ, ਕਿਉਂਕਿ ਜੇ ਆਪਾਂ ਇੱਥੋਂ ਤਿਰਛੀ ਸ਼ੇਪ ਦੇਤੀ, ਫਿਰ ਜਦੋਂ ਆਪਾਂ ਵਲ ਪਾਵਾਂਗੇ ਤਾਂ ਆਪਾਂ ਨੂੰ ਪ੍ਰੋਬਲਮ ਆਊਗੀ, ਕੱਟ ਲੱਗ ਜਾਂਦਾ ਜੀ। ਆ ਲਓ ਜੀ, ਮੇਰੀ ਇੱਕ ਭੈਣ ਦਾ ਮੈਸੇਜ ਵੀ ਆਇਆ ਸੀ ਵੀ ਦੀਦੀ ਸਲਵਾਰ 'ਚ ਢਾਲ ਪਾਉਣੀ ਦੱਸੋ ਜੀ। ਇਸ ਤਰ੍ਹਾਂ ਦੇਖੋ ਢਾਲ ਪੈ ਜਾਂਦੀ ਆ, ਪੈ ਜੀ ਪੌਂਚਿਆਂ 'ਚ ਵੀ ਜਾਂਦੀ ਆ ਢਾਲ, ਪਰ ਮੈਂ ਕਦੇ ਪੌਂਚਿਆਂ 'ਚ ਢਾਲ ਨਹੀਂ ਪਾਈ, ਕਿਉਂਕਿ ਫਿਰ ਜਿਹੜੀ ਕੀ ਹੁੰਦਾ ਆਪਣੀ, ਆਪਾਂ ਜਦੋਂ ਪੌਂਚੇ ਤਿਆਰ ਕਰਦੇ ਆਂਗੇ, ਬੁਕਰਮ ਅਟੈਚ ਕਰਦੇ ਆਂ ਤਾਂ ਪ੍ਰੋਬਲਮ ਆਉਂਦੀ ਆ ਆਪਾਂ ਨੂੰ। ਢਾਲ ਹਮੇਸ਼ਾ ਉੱਪਰਲੇ ਪਾਸੇ ਜਿੱਥੇ ਆਪਾਂ ਵਲ ਪਾਉਣੇ ਆ ਸਲਵਾਰ ਦੇ, ਆਹ ਦੇਖੋ ਪੱਲਿਆਂ 'ਚ ਢਾਲ ਪਾਉਣੀ ਚਾਹੀਦੀ ਹੈਗੀ। ਠੀਕ ਆ ਜੀ, ਢਾਲ ਪਾਉਣ ਤੋਂ ਬਾਅਦ ਹੁਣ ਆਪਾਂ ਦੱਸਾਂਗੇ ਵੀ ਆਪਾਂ ਵਲ ਕਿੱਦਾਂ ਪਾਉਣੇ ਨੇ। ਆਹ ਦੇਖੋ ਜੀ, ਆਪਣੀ ਬੈਲਟ ਰੈਡੀ ਕੀਤੀ ਹੋਈ ਆ। ਆਹ ਦੇਖੋ, ਆਹ ਆਪਣਾ ਨੇਫਾ ਬਣਾਇਆ ਹੋਇਆ ਹੈਗਾ। ਠੀਕ ਹੈ ਜੀ, ਬੈਲਟ ਰੈਡੀ ਹੈਗੀ। ਇੱਧਰ ਨੂੰ ਹੈਗੀ ਆ, ਦੇਖੋ ਇਹ ਆਪਣੀ ਬੈਲਟ 5 ਇੰਚ ਹੈਗੀ। ਵਲ ਪਾਉਣ ਤੋਂ ਬਾਅਦ 4.5 ਇੰਚ ਤਿਆਰ ਰਹਿ ਜਾਣੀ ਆ। 4.5 ਇੰਚ ਦੀ ਬੈਲਟ ਬਿਲਕੁਲ ਸਹੀ ਰਹਿੰਦੀ ਹੈ ਜੀ, 4 ਇੰਚ ਜਾਂ 4.5 ਇੰਚ। ਤੇ ਬੈਲਟ ਦੀ ਲੈਂਥ ਹੈਗੀ ਆ ਆਪਣੀ, ਚੌੜਾਈ ਹੈਗੀ ਆ ਦੇਖੋ ਜੀ 24 ਇੰਚ। ਠੀਕ ਹੈ ਜੀ, ਲੈਂਥ ਹੋਊਗੀ 4.5 ਇੰਚ ਤਿਆਰ। ਦੇਖੋ ਜੀ, ਹੁਣ ਆਹ ਦੇਖੋ, ਆਹ ਅੱਗੇ ਵਾਲਾ ਪਾਸਾ ਹੈਗਾ, ਆਹ ਆਪਣਾ ਪਿਛਲਾ ਪਾਸਾ। ਆਪਾਂ ਕਈ ਵਾਰੀ ਕੀ ਕਰਦੇ ਆਂ ਜੀ ਨਾ, ਜਿਹੜੀ ਆਪਾਂ ਨੂੰ ਮੇਨ ਪ੍ਰੋਬਲਮ ਆਉਂਦੀ ਆ ਵੀ ਆਪਣੀ ਸਲਵਾਰ ਆ ਜਿਹੜੀ ਉਹ ਇੱਕ ਸਾਈਡ ਤੇ ਨੂੰ ਜਾਂਦੀ ਆ, ਉਹਦੇ ਪੌਂਚੇ ਘੁੰਮਦੇ ਰਹਿੰਦੇ ਨੇ। ਉਹ ਕਿਉਂ ਘੁੰਮਦੇ ਨੇ ਜੀ? ਜਦੋਂ ਆਪਾਂ ਦੇਖੋ ਐਦਾਂ ਬੈਲਟ ਹੁੰਦੀ ਆ ਆਪਣੀ, ਐਦਾਂ ਬੈਲਟ ਹੁੰਦੀ ਆ ਦੇਖੋ ਜੀ ਆਪਣੀ। ਜਦੋਂ ਆਪਾਂ ਨਾ ਇਹਦਾ ਹਾਫ ਇੱਥੋਂ ਕਰ ਲੈਂਦੇ ਆ, ਇੱਥੇ ਕੱਟ ਲਗਾ ਕੇ ਇੱਥੋਂ ਆਪਾਂ ਵਲ ਪਾਉਣੇ, ਆਹ ਵਾਲੀ ਜਗ੍ਹਾ ਤੋਂ ਸ਼ੁਰੂ ਕਰਦੇ ਆ, ਇੱਧਰੋਂ ਵੀ ਤੇ ਉੱਧਰੋਂ ਵੀ। ਫਿਰ ਕੀ ਹੁੰਦਾ, ਵਲ ਆਪਣੇ ਜ਼ਿਆਦਾ ਜਗ੍ਹਾ 'ਚ ਪੈ ਜਾਂਦੇ ਆ। ਜਦੋਂ ਜ਼ਿਆਦਾ ਜਗ੍ਹਾ 'ਚ ਪੈਂਦੇ ਨੇ, ਫਿਰ ਜਿਹੜੀ ਆਪਣੀ ਸਲਵਾਰ ਦੇ ਪੌਂਚੇ ਨੇ ਜੀ, ਉਹ ਜ਼ਰੂਰ ਦੂਸਰੇ ਪਾਸੇ ਨੂੰ ਘੁੰਮਦੇ ਨੇ। ਆਪਾਂ ਇੱਥੋਂ ਦੇਖੋ ਜੀ, ਆਹ ਦੇਖੋ, ਇਹਦਾ ਹਾਫ ਆ ਆਪਣਾ ਬੈਲਟ ਦਾ, ਠੀਕ ਹੈ ਜੀ। ਆਹ ਗਾ ਇਹਦਾ ਫਰੰਟ ਵਾਲਾ ਪਾਸਾ, ਠੀਕ ਹੈ, ਜਿੱਧਰਲੇ ਪਾਸੇ ਆਪਾਂ ਵਲ ਪਾਉਣੇ ਨੇ। ਦੇਖੋ, 1-1 ਇੰਚ ਤਾਂ ਆਪਾਂ ਆਹ ਵਾਲੀ ਜਗ੍ਹਾ ਤੇ ਛੱਡਣਾ, ਠੀਕ ਹੈ ਜੀ। 1 ਇੰਚ ਹੀ ਆਪਾਂ ਇੱਧਰ, ਇੰਨੇ ਹਿੱਸੇ 'ਚ ਆਪਾਂ ਵਲ ਨਹੀਂ ਪਾਉਣੇ, ਇੰਨੀ ਸਪੇਸ ਆਪਾਂ ਜ਼ਰੂਰ ਛੱਡਣੀ ਹੁੰਦੀ ਆ। ਹੁਣ ਜਿਹੜੇ ਆਪਾਂ ਇੱਧਰੋਂ 3.5 ਇੰਚ ਜਗ੍ਹਾ ਛੱਡ ਦੇਣੀ ਆ। ਆਹ ਲਓ ਜੀ, 3.5 ਵੀ ਛੱਡ ਸਕਦੇ ਆ ਜੀ ਆਪਾਂ, 4 ਵੀ ਛੱਡ ਸਕਦੇ ਆ ਜੀ, ਠੀਕ ਆ ਜੀ। ਮਤਲਬ ਇਹਦਾ ਇਹ ਹੁੰਦਾ ਜੀ, ਆਪਾਂ ਅੱਧ ਤੋਂ ਵਲ ਘਟਾ ਕੇ ਪਾਉਣੇ ਨੇ। 4 ਇੰਚ, 3 ਇੰਚ ਹੀ ਆਪਾਂ ਇੱਧਰ ਛੱਡ ਦੇਣੀ ਆ। ਇੱਧਰ ਕਿੰਨੀ ਛੱਡੀ ਆ ਦੇਖੋ ਜੀ, 3.5। ਇੱਧਰ ਵੀ ਜੀ ਆਪਾਂ 3.5 ਹੀ ਛੱਡਣੀ ਆ। ਆਹ ਲਓ ਜੀ, ਜਿਹੜੇ ਵਲ ਨੇ ਉਹ ਆਪਾਂ ਆਹ ਵਾਲੀ ਜਗ੍ਹਾ ਤੋਂ ਪਾਉਣੇ ਸ਼ੁਰੂ ਕਰਨੇ ਨੇ, ਠੀਕ ਆ ਜੀ। ਆਹ ਦੇਖੋ ਇੱਥੋਂ, ਆਹ ਦੇਖੋ ਜੀ, ਆਪਾਂ ਬੈਲਟ ਦੀਆਂ ਸਾਰੀਆਂ ਨਿਸ਼ਾਨੀਆਂ ਲਾ ਲਈਆਂ। ਬੈਲਟ ਹੁਣ ਆਪਾਂ ਸਾਈਡ ਤੇ ਕਰ ਦੇਣੀ ਆ। ਹੁਣ ਜਿਹੜਾ ਆਪਣਾ ਆਸਣ ਵਾਲੇ ਪਿਛਲੇ ਪਾਸੇ ਦੋ ਵਲ ਪਾਉਣੇ ਨੇ, ਇਸ ਤਰ੍ਹਾਂ ਦੇਖੋ, ਇਹ ਇਸ ਤਰ੍ਹਾਂ ਦੇਖੋ, ਦੋ ਵਲ ਪਾ ਲਏ, ਠੀਕ ਹੈ ਜੀ। ਇਹਨਾਂ ਦੇ ਉੱਪਰ ਆਪਾਂ ਇੱਕ ਸਿਲਾਈ ਲਗਾ ਲੈਣੀ ਹੈ। ਆਹ ਲਓ ਜੀ, ਸਲਵਾਰ 'ਚ ਵਲ ਜੀ ਦੋ ਤਰੀਕਿਆਂ 'ਚ ਪੈਂਦੇ ਹੁੰਦੇ ਨੇ। ਇੱਕ ਤਾਂ ਜੀ ਆਪਾਂ ਇਕੱਠੇ ਹੀ ਪਾ ਲੈਂਦੇ ਆ ਵਲ, ਜਿਵੇਂ ਆਪਾਂ ਕਹਿੰਦੇ ਆ ਵੀ ਇੱਕ ਸਿਲਾਈ ਦੇ ਵਿੱਚ ਹੀ ਆਪਾਂ ਵਲ ਪੈ ਜਾਣੇ ਆ। ਇੱਕ ਪੈਂਦੇ ਹੁੰਦੇ ਆ ਜੀ ਪਹਿਲਾਂ ਵਲ ਪਾ ਲਓ, ਜਿੱਦਾਂ ਆਪਣੀ ਆ ਬੈਲਟ ਰੈਡੀ ਹੋਈ ਹੋਈ ਆ। ਦੇਖੋ, ਪਹਿਲਾਂ ਆਪਾਂ ਬੈਲਟ ਰੈਡੀ ਕਰ ਲੈਂਦੇ ਆਂਗੇ। ਬੈਲਟ ਰੈਡੀ ਕਰਨ ਤੋਂ ਬਾਅਦ ਆਪਾਂ ਨੀਚੇ ਵਲ ਪਾ ਲੈਂਦੇ ਆ। ਵਲ ਪਾਉਣ ਤੋਂ ਬਾਅਦ ਫੇਰ ਆਪਾਂ ਬੈਲਟ ਦੇ ਨਾਲ ਅਟੈਚ ਕਰਦੇ ਆ। ਦੇਖੋ ਜੀ, ਆਪਾਂ ਤੁਹਾਨੂੰ ਬਹੁਤ ਹੀ ਸੌਖਾ ਤਰੀਕਾ ਦੱਸਦੇ ਆ। ਦੇਖੋ, ਆਹ ਆਪਣੀ ਬੈਲਟ ਆ ਗਈ ਨਾ, ਆਪਾਂ ਬੈਲਟ ਦਾ ਆ ਪਿਛਲਾ ਪਾਸਾ ਆ ਦੇਖੋ, ਆਹ ਗਾ, ਇਹ ਜਿੱਧਰ ਨੇਫਾ ਚਿੜੀ ਬਣੀ ਹੁੰਦੀ ਹੈ ਉਧਰਲੀ ਸਾਈਡ ਨਹੀਂ ਜੀ, ਪਿਛਲੀ ਸਾਈਡ ਆ ਗਈ। ਇਹਨੂੰ ਰੱਖ ਕੇ ਇਸ ਤਰ੍ਹਾਂ ਜੀ ਆਪਾਂ ਉੱਪਰ ਸਲਵਾਰ ਵਾਲੀ ਬੈਲਟ ਰੱਖ ਲੈਣੀ ਹੈ। ਆ ਸਲਵਾਰ ਦੇ ਪੱਲੇ ਰੱਖ ਲੈਣਾ ਜਿਹੜਾ ਨੀਚਾ ਘੇਰੇ ਵਾਲਾ ਹਿੱਸਾ ਹੁੰਦਾ। ਆ ਦੇਖੋ, ਆਹ ਵਾਲੀ ਜਿਹੜੀ ਸਿਲਾਈ ਹੈਗੀ ਆਸਣ ਵਾਲੀ ਤੇ ਆ ਬੈਲਟ ਵਾਲੀ, ਇਹਨਾਂ ਨੂੰ ਆਪਾਂ ਆਪਸ ਵਿੱਚ ਮਿਲਾ ਲੈਣਾ ਵਾ। ਦੇਖੋ ਜੀ, ਪਹਿਲਾਂ ਵੀ ਆਪਣੀ ਵੀਡੀਓ ਅਪਲੋਡ ਕੀਤੀ ਹੋਈ ਹੈਗੀ। ਉਸ ਦਿਨ ਮੇਰੀ ਇੱਕ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਪਲੇਨ ਕੱਪੜੇ ਤੇ ਸਮਝਾਇਓ। ਦੇਖੋ ਜੀ, ਅੱਜ ਆਪਾਂ ਪਲੇਨ ਕੱਪੜੇ ਤੇ ਹੀ, ਪਲੇਨ ਸਲਵਾਰ ਆ ਗਈ ਆਪਣੀ, ਪਲੇਨ ਸਲਵਾਰ ਤੇ ਹੀ ਆਪਾਂ ਤੁਹਾਡੇ ਨਾਲ ਵੀਡੀਓ ਵਲਾਂ ਵਾਲੀ ਸ਼ੇਅਰ ਕਰ ਰਹੇ ਹਾਂਗੇ। ਆ ਦੇਖੋ, ਆ ਨੀਚੇ ਬੈਲਟ ਆ ਗਈ ਤੇ ਉੱਪਰ ਆ ਗਾ ਕੱਪੜਾ। ਹੁਣ ਆਪਾਂ ਨਾ ਆਹ ਵਾਲੇ ਸੈਂਟਰ ਤੋਂ ਇੱਧਰ ਨੂੰ ਸਿਲਾਈ ਲੈ ਆਉਣੀ।
ਇਹ ਸਿਲਾਈ ਆਪਾਂ ਲੈ ਕੇ ਕਿੱਥੇ ਆਉਣੀ ਆ? ਦੇਖੋ ਜਿੱਥੇ ਆਪਣਾ ਆਹ ਵਾਲਾ ਨਿਸ਼ਾਨ ਲਾਇਆ ਹੋਇਆ, ਆਹ ਵਾਲਾ ਜੀ, ਠੀਕ ਆ ਜੀ। ਇੱਥੋਂ ਆਪਾਂ ਇੱਥੇ ਤੱਕ ਸਿਲਾਈ ਨਹੀਂ ਲੈ ਕੇ ਆਉਣੀ, ਇੱਥੋਂ ਆਪਾਂ ਵਲ ਪਾਉਣਾਗਾ ਇਸ ਤਰ੍ਹਾਂ, ਠੀਕ ਆ ਜੀ, ਇਸ ਤਰ੍ਹਾਂ। ਇੱਕ ਹੋਰ ਗੱਲ ਜੀ, ਜੇ ਤੁਹਾਡੀ ਸਲਵਾਰ ਦਾ ਘੇਰਾ ਬਹੁਤ ਜ਼ਿਆਦਾ ਵੱਡਾ ਤਾਂ ਦੇਖੋ ਆਪਣਾ ਮਸ਼ੀਨ ਆ ਗਈ, ਦੇਖੋ ਆਹ ਮਸ਼ੀਨ ਆ ਨਾ, ਤਾਂ ਵੱਡਾ ਵਲ ਪਾਉਣਾ ਤਾਂ ਤੁਸੀਂ ਇਹਦਾ ਹਿਸਾਬ ਰੱਖ ਲਓ, ਇਹ ਇੱਥੋਂ ਵਲ ਚੱਕ ਲਓ ਇਸ ਤਰ੍ਹਾਂ, ਵੱਡੇ ਵਲ ਪੈ ਜਾਣਗੇ। ਜੇ ਤੁਸੀਂ ਛੋਟੇ ਵਲ ਪਾਉਣੇ ਨੇ, ਨਿੱਕੇ ਨਿੱਕੇ ਵਲ ਪਾਉਣੇ ਆ, ਤਾਂ ਤੁਸੀਂ ਇਹਦੇ ਹਾਫ ਚੋਂ ਚੱਕ ਲਓ, ਦੇਖੋ ਇਹਦੇ ਅੱਧ ਚੋਂ, ਠੀਕ ਹੈ। ਐਦਾਂ ਆਪਾਂ ਆਪਣੀ ਮਸ਼ੀਨ ਦੇ ਆਹ ਹਿੱਸੇ ਦਾ ਹਿਸਾਬ ਰੱਖ ਲੈਂਦੇ ਆ। ਜੇ ਬਹੁਤ ਜ਼ਿਆਦਾ ਛੋਟਾ ਪਾਉਣਾ ਤਾਂ ਦੇਖੋ ਇੱਥੋਂ ਚੱਕ ਲਓ, ਨਹੀਂ ਇਹਦੇ ਅੱਧ ਚੋਂ ਚੱਕ ਲਓ, ਠੀਕ ਹੈ ਜੀ। ਆਪਣੀ ਸਲਵਾਰ ਇਹ ਸਟ੍ਰੇਟ ਸਲਵਾਰ ਨਹੀਂ ਹੈਗੀ, ਹੈਵੀ ਸਲਵਾਰ ਹੀ ਆ, ਪਟਿਆਲਾ ਸਲਵਾਰ ਆ ਗਈ। ਦੇਖੋ ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਵਲ ਆਪਾਂ ਇੱਦਾਂ ਹੌਲੀ ਹੌਲੀ ਚੱਕੀ ਜਾਣੇ ਆ ਤੇ ਪਾਈ ਜਾਣੇ ਆ। ਆਹ ਦੇਖੋ, ਜਦੋਂ ਨਾ ਆਪਾਂ ਆਹ ਆਪਣੀ ਪੱਲੇ ਵਾਲੀ ਸਿਲਾਈ ਆਉਂਦੀ ਹੈਗੀ ਜਾਂ ਕੁੰਦੇ ਵਾਲੀ ਜਿਹੜੀ ਆਪਣੀ ਆਹ ਲਾਈ ਹੁੰਦੀ ਆ, ਇਹਦਾ ਆਪਾਂ ਵਲ ਇੱਦਾਂ ਨਹੀਂ ਪਾਉਣਾ, ਇਹ ਇੱਦਾਂ ਵਲ ਨਹੀਂ ਪਾਉਣਾ ਹੈਗਾ। ਇਹਦਾ ਨਾ ਕੀ ਹੁੰਦਾ ਹੈਗਾ, ਜਿਹੜੀ ਆਹ ਵਾਲੀ ਸਿਲਾਈ ਹੈਗੀ, ਜਦੋਂ ਇਹ ਨਾ ਬਾਹਰ ਦਿਖਦੀ ਆ ਤਾਂ ਇਹਦੇ ਨਾਲ ਵੀ ਆਪਣੀ ਜਿਹੜੀ ਸਲਵਾਰ ਆ ਗਈ ਉਹ ਘੁੰਮਣ ਦੀ ਪ੍ਰੋਬਲਮ ਆਉਂਦੀ ਆ। ਇਹ ਆਪਾਂ ਸਿਲਾਈ ਨੂੰ ਜਦੋਂ ਵਲ ਪਾਉਣਾ ਤਾਂ ਵਿੱਚ ਹੀ ਲੈਣਾ। ਆਹ ਦੇਖੋ ਜੀ, ਆਹ ਉਹ ਹਿੱਸਾ ਆ ਗਿਆ, ਦੇਖੋ ਜਿੱਥੇ ਆਪਾਂ ਢਾਲ ਪਾਈ ਸੀਗੀ। ਦੇਖੋ ਅੱਗੇ ਵੀ ਵੀਡੀਓ 'ਚ ਆਪਾਂ ਦੱਸਦੇ ਹੁੰਨੇ ਆ ਤੁਹਾਨੂੰ ਵੀ ਜਿਹੜਾ ਆਪਣਾ ਕਰੀਜ਼ ਵਾਲੀ ਆ ਦੇਖੋ ਪੱਲੇ 'ਚ ਕਰੀਜ਼ ਪੈਂਦੀ ਹੁੰਦੀ ਹੈ, ਇਹਦਾ ਸੈਂਟਰ ਹੁੰਦਾ ਨਾ, ਇਹ 3-4 ਇੰਚ ਦੇ ਵਿੱਚ ਹੀ ਰਹਿਣਾ ਚਾਹੀਦਾ ਹੁੰਦਾ। ਦੇਖੋ ਇਹ ਬਿਲਕੁਲ ਸਹੀ ਆਇਆ ਹੈਗਾ। ਆ ਦੇਖੋ 4 ਇੰਚ ਹੈ ਨਾ, ਆ ਦੇਖੋ ਇੱਥੇ ਆ ਗਿਆ ਇਹ, ਇਹਦਾ ਦੇਖੋ ਇਹਦਾ ਸੈਂਟਰ। ਫਿਰ ਇਹਦੇ ਨਾਲ ਕੀ ਹੁੰਦਾ ਹੈਗਾ, ਜਿਹੜੀ ਆਪਣੀ ਸਲਵਾਰ ਆ ਉਹ ਬਿਲਕੁਲ ਸਟ੍ਰੇਟ ਰਹਿੰਦੀ ਆ, ਉਹਦੀ ਕਰੀਜ਼ ਬਿਲਕੁਲ ਵੀ ਹਿੱਲਦੀ ਨਹੀਂ ਹੈਗੀ, ਬਿਲਕੁਲ ਸਲਵਾਰ ਆਪਣੀ ਜੀ ਸਿੱਧੀ ਰਹੂਗੀ। ਆਪਾਂ ਜਦੋਂ ਜੀ ਇੱਕ ਦੋ ਸਲਵਾਰਾਂ ਦੇ ਵਲ ਪਾ ਲੈਂਦੇ ਹਾਂ, ਆਪਾਂ ਨੂੰ ਵਲਾਂ ਦਾ ਆਪਣੇ ਆਪ ਹੀ ਹਿਸਾਬ ਆ ਜਾਂਦਾ ਵੀ ਆਪਾਂ ਇੰਨੇ ਇੰਨੇ ਕੁ ਚੱਕਣੇ ਨੇ, ਨਾ ਹੀ ਕੋਈ ਫਿਰ ਵੱਡਾ ਚੱਕਿਆ ਜਾਂਦਾ ਤੇ ਨਾ ਹੀ ਕੋਈ ਛੋਟਾ ਚੱਕਿਆ ਜਾਂਦਾ।
ਦੇਖੋ, ਜਦੋਂ ਨਾ ਹੁਣ ਆਪਣੇ ਵਲ ਪੈ ਗਏ ਤਕਰੀਬਨ, ਜਿਹੜਾ ਐਂਡ ਵਾਲਾ ਵਲ ਹੁੰਦਾ, ਜੇ ਹਲਕਾ ਜਿਹਾ ਵੱਧ ਜੇ ਤਾਂ ਉਹਨੂੰ ਦੋ ਛੋਟੇ ਛੋਟੇ ਕਰਕੇ ਪਾ ਲਓ। ਜੇ ਆਪਣਾ ਕੱਪੜਾ ਘੱਟ ਜੇ ਤਾਂ ਅਖੀਰਲਾ ਵਲ ਜੀ ਆਪਾਂ ਛੋਟਾ ਵੀ ਪਾ ਸਕਦੇ ਹਾਂ, ਉਹਦੇ ਨਾਲ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਇੱਕ ਵਲ ਦੀ ਆਪਾਂ ਦੇਖੋ ਵਾਧ ਘਾਟ ਕਰ ਸਕਦੇ ਹਾਂ। ਦੇਖੋ, ਆਪਣਾ ਕੱਪੜਾ ਵਧਿਆ ਘਟਿਆ ਨਹੀਂ ਹੈਗਾ। ਦੇਖੋ, ਆਹ ਸੀ ਆਪਣਾ ਨਿਸ਼ਾਨ, ਜਿੱਥੇ ਤੱਕ ਆਪਾਂ ਵਲ ਪਾਉਣੇ ਸੀ। ਆਹ ਆਪਣੀ ਕਰੀਜ਼ ਆ ਗਈ, ਆਹ ਵਾਲੀ ਸਿਲਾਈ ਆਸਣ ਵਾਲੀ ਸਿਲਾਈ ਆ, ਬੈਲਟ ਵਾਲੀ ਸਿਲਾਈ, ਇਹਨਾਂ ਨੂੰ ਆਪਾਂ ਆਪਸ 'ਚ ਐਦਾਂ ਜੋੜ ਕੇ ਆਹ ਵਾਲਾ ਵਲ ਪਾ ਲੈਣਾ। ਹੁਣ ਤੁਸੀਂ ਚਾਹੋ ਤਾਂ ਇੱਥੋਂ ਧਾਗਾ ਤੋੜ ਵੀ ਸਕਦੇ ਹੋ, ਜਾਂ ਫਿਰ ਤੁਸੀਂ ਇਹ ਸਿਲਾਈ ਨੂੰ ਜੀ ਇੱਦਾਂ ਵਾਪਸ ਲੈ ਜਾਓ। ਦੇਖੋ, ਨਾਲੇ ਤਾਂ ਜੀ ਆਪਣੀ ਜਿਹੜੀ ਸਿਲਾਈ ਆ ਉਹ ਡਬਲ ਹੋ ਗਈ। ਨੀਚੇ ਧਿਆਨ ਰੱਖਣਾ, ਆਹ ਵਾਲਾ ਕੱਪੜਾ ਵਿੱਚ ਨਾ ਆਵੇ ਸਿਲਾਈ। ਆਹ ਦੇਖੋ ਜੀ, ਆਪਾਂ ਜਿੱਥੋਂ ਪਹਿਲਾਂ ਵਲ ਪਾਉਣੇ ਸ਼ੁਰੂ ਕੀਤੇ ਸੀ ਨਾ, ਪਿਛਲੀ ਸਿਲਾਈ ਤੋਂ, ਆਸਣ ਵਾਲੀ ਸਿਲਾਈ ਤੋਂ ਜਿੱਥੇ ਵਲ ਪਾਏ ਹੋਏ ਨੇ, ਉੱਥੇ ਹੀ ਆਪਾਂ ਦੁਬਾਰਾ ਫੇਰ ਆ ਗਏ। ਉੱਥੋਂ ਜੀ ਆਪਾਂ ਇੱਧਰ ਨੂੰ ਸਿਲਾਈ ਲੈ ਆਉਣੀ ਹੈ, ਜਿੱਧਰ ਵਲ ਨਹੀਂ ਪਾਏ। ਐਸੇ ਤਰ੍ਹਾਂ ਹੀ ਜੀ ਆਪਾਂ ਇੱਧਰਲੇ ਪਾਸੇ ਵਲ ਪਾ ਲੈਣੇ ਨੇ। ਆਹ ਦੇਖੋ ਜੀ, ਇੱਥੇ ਆਪਣੀ ਨਿਸ਼ਾਨੀ ਲਾਈ ਹੋਈ ਹੈ, ਇੱਥੇ ਤੱਕ ਆਪਾਂ, ਆਹ ਲਓ ਜੀ, ਜਿਵੇਂ ਆਪਾਂ ਉੱਧਰ ਵਲ ਪਾਏ ਸੀ, ਉਸੇ ਤਰ੍ਹਾਂ ਹੀ ਪਾ ਲੈਣੇ ਆ ਜੀ ਆਪਾਂ ਇੱਧਰਲੇ ਪਾਸੇ ਵੀ ਵਲ। ਆਹ ਦੇਖੋ ਜੀ, ਇੱਕ ਦੋ ਵਲ ਪਾ ਕੇ ਦਿਖਾ ਦਿੰਨੇ ਆ। ਉੱਧਰ ਤੁਹਾਨੂੰ ਦੱਸਤਾ ਵੀ ਇੱਦਾਂ ਵਲ ਪੈਣਗੇ। ਆਹ ਲਓ ਜੀ। ਐਸੇ ਤਰ੍ਹਾਂ ਹੀ ਜੀ ਜਿੱਡਾ ਕੁ ਵਲ ਆਪਾਂ ਪਹਿਲਾਂ ਚੱਕ ਲਿਆ, ਓਡੇ ਓਡੇ ਕੁ ਵਲ ਚੱਕ ਕੇ ਆਪਾਂ ਇੱਧਰਲੇ ਪਾਸੇ ਜਿਵੇਂ ਉੱਧਰ ਪਾਏ ਨੇ, ਉਵੇਂ ਵਲ ਪਾ ਲੈਣੇ ਆ। ਦੇਖੋ ਜੀ, ਐਸੇ ਤਰ੍ਹਾਂ ਹੀ ਆਪਾਂ ਇੱਧਰਲੇ ਪਾਸੇ ਵਲ ਪਾ ਲਏ। ਇਹ ਸਿਲਾਈ ਵੀ ਆਪਾਂ ਦੇਖੋ ਮੋੜ ਲਿਆਉਣੀ ਆ, ਆਪਾਂ ਡਬਲ ਕਰ ਲੈਣੀ ਆ, ਤਾਂ ਕਿ ਜਿਹੜੇ ਆਪਣੇ ਵਲ ਨੇ ਇਹ ਉਧੜਨ ਨਾ।
ਹੁਣ ਆਪਾਂ ਤੁਹਾਨੂੰ ਸਲਵਾਰ ਸਿੱਧੀ ਕਰਕੇ ਦਿਖਾਉਣੇ ਆਂਗੇ ਵੀ ਵਲ ਆਪਣੇ ਕਿੱਦਾਂ ਪਏ ਨੇ। ਆਹ ਦੇਖੋ ਜੀ, ਆਪਣੇ ਤੁਹਾਨੂੰ ਸਲਵਾਰ ਸਿੱਧੀ ਕਰ ਲਈ। ਆਹ ਦੇਖੋ ਆਪਣੇ ਵਲ ਪੈ ਗਏ। ਆਹ ਦੇਖੋ ਸਾਰੇ ਇੱਕ ਸਾਰ ਪਏ ਨੇ, ਦੇਖੋ ਕੋਈ ਵਲ ਆਪਣਾ ਵੱਡਾ ਛੋਟਾ ਨਹੀਂ ਹੈਗਾ। ਆਹ ਦੇਖੋ 1 2 3 4 5 6 7 8 9 10 11 12 13 14 15 16, 16 ਵਲ ਇੱਧਰ ਨੇ ਜੀ। 1 2 3 4 5 6 7 8 9 10 11 12 13 14 15 16। ਦੇਖੋ ਜੀ, ਨਾਲੇ ਆਪਾਂ ਗਿਣ ਕੇ ਨਹੀਂ ਪਾਏ, 19 ਵਲ ਇੱਧਰ ਨੇ, 19 ਵਲ ਉੱਧਰ ਨੇ। ਇਸ ਤਰ੍ਹਾਂ ਜੀ ਇੱਕ ਸਿਲਾਈ ਦੇ ਨਾਲ ਹੀ ਵਲ ਪੈ ਜਾਂਦੇ ਨੇ, ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਦੇ ਨਾਲ ਪੈਂਦੇ ਨੇ ਤੇ ਨਾ ਹੀ ਆਪਣਾ ਕੱਪੜਾ ਵੱਧਦਾ ਘਟਦਾ। ਤੇ ਇੰਨਾ ਇੰਨਾ ਹਿੱਸਾ ਦੇਖੋ ਆਲੇ ਦੁਆਲੇ ਛੱਡ ਕੇ, ਇਹ ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ 3 ਇੰਚ ਜਾਂ 4 ਇੰਚ ਹੀ ਛੱਡਣਾਗਾ, ਮਤਲਬ ਕਿ ਆਪਾਂ ਅੱਧ ਚੋਂ ਵਲ ਨਹੀਂ ਪਾਉਣੇ, ਇੱਧਰੋਂ ਆਪਾਂ ਕੱਪੜਾ ਘਟਾ ਕੇ ਰੱਖਣਾ ਹੁੰਦਾ, ਇੱਧਰੋਂ ਕੱਪੜਾ ਘਟਾ ਕੇ ਫਿਰ ਵਲ ਪਾਉਣੇ ਹੁੰਦੇ ਨੇ। ਤੁਸੀਂ ਆਪਦੀ ਮਰਜ਼ੀ ਨਾਲ 3 ਇੰਚ 3.5 ਇੰਚ ਵੀ ਪਾ ਸਕਦੇ ਹੋ, ਬੈਲਟ ਦਾ ਸਾਈਜ਼ ਵੱਡਾ 4 ਇੰਚ ਰੱਖ ਲਓ ਤੇ ਥੋੜੇ ਹਿੱਸੇ 'ਚ ਵਲ ਪਾਵੋਗੇ ਤਾਂ ਤੁਹਾਡੇ ਕਦੇ ਵੀ ਸਲਵਾਰ ਦਾ ਪੌਂਚਾ ਨਹੀਂ ਘੁੰਮੂਗਾ। ਜਿਹੜੀ ਪੱਲੇ ਵਾਲੀ ਕਰੀਜ਼ ਆ ਉਹ ਜਦੋਂ 3-4 ਇੰਚ ਦੇ ਵਿੱਚ ਜਦੋਂ ਆਪਾਂ ਇੱਥੋਂ ਘਟਾ ਕੇ ਕੱਪੜਾ ਵਲ ਪਾਵਾਂਗੇ ਤਾਂ ਆਪਣੇ ਆਪ ਇੱਥੇ 3-4 ਇੰਚ ਦੇ ਵਿੱਚ ਵਿੱਚ ਰਹੂਗੀ, ਫਿਰ ਆਪਣੀ ਜਿਹੜੀ ਸਲਵਾਰ ਆ ਉਹ ਬਿਲਕੁਲ ਸਟ੍ਰੇਟ ਰਹੂਗੀ। ਹੁਣ ਆਪਾਂ ਤੁਹਾਨੂੰ ਪੌਂਚੇ ਬਣਾ ਕੇ ਦਿਖਾਉਣੇ ਆ ਵੀ ਆਪਾਂ ਪੌਂਚੇ ਕਿੱਦਾਂ ਬਣਾਉਣੇ ਨੇ।
ਹਾਂਜੀ ਜੀ, ਹੁਣ ਆਪਾਂ ਪੌਂਚੇ ਤਿਆਰ ਕਰਾਂਗੇ। ਦੇਖੋ ਪੌਂਚੇ ਆਪਾਂ ਬੁਕਰਮ ਤੇ ਕੱਪੜੇ ਤੇ ਬੁਕਰਮ ਨੂੰ ਪੇਸਟ ਕਰਕੇ ਦੋਵੇਂ ਪਾਸੇ ਆਪਾਂ ਸਿਲਾਈ ਲਗਾ ਲਈ। ਦੇਖੋ ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਦੋਵੇਂ ਪੌਂਚਿਆਂ ਦੀ ਬੁਕਰਮ ਤਿਆਰ ਆ ਗਈ, ਦੋਵੇਂ ਪਾਸੇ ਸਿਲਾਈ। ਪਹਿਲਾਂ ਆਪਾਂ ਤੁਹਾਨੂੰ ਇੱਕ ਹੋਰ ਤਰੀਕਾ ਦੱਸਿਆ ਸੀ ਵੀ ਇੱਕ ਪਾਸੇ ਸਿਲਾਈ ਲਗਾ ਕੇ ਫੇਰ ਪੌਂਚਾ ਤਿਆਰ ਕਰਨਾ। ਅੱਜ ਆਪਾਂ ਤੁਹਾਨੂੰ ਜੀ ਇੱਕ ਹੋਰ ਤਰੀਕਾ ਦੱਸਾਂਗੇ ਵੀ ਇਸ ਤਰ੍ਹਾਂ ਵੀ ਜਦੋਂ ਆਪਾਂ ਪੌਂਚੇ ਤਿਆਰ ਕਰਦੇ ਹਾਂ ਤਾਂ ਬਹੁਤ ਹੀ ਆਸਾਨੀ ਦੇ ਨਾਲ ਪੌਂਚੇ ਤਿਆਰ ਹੋ ਜਾਂਦੇ ਨੇ। ਆ ਦੇਖੋ ਜੀ, ਇਸ ਤਰ੍ਹਾਂ ਜੀ ਆਪਾਂ ਸਿੱਧੇ ਪਾਸੇ ਸਲਵਾਰ ਦੇ ਬੁਕਰਮ ਨੂੰ ਧਰ ਕੇ ਉੱਪਰ ਸਿਲਾਈ ਲਗਾ ਲੈਣੀ ਹੈ ਇਸ ਤਰ੍ਹਾਂ। ਬਸ ਇਸ ਤਰ੍ਹਾਂ ਹੀ ਸਿੱਧਾ ਹਿੱਸਾ ਬੁਕਰਮ ਦਾ ਪਾਸਾ ਤੇ ਸਿੱਧਾ ਹੀ ਸਲਵਾਰ ਦਾ ਉੱਪਰ ਧਰ ਕੇ ਆਪਾਂ ਕੋਰਨਰ ਤੇ ਬਸ ਸਿਲਾਈ ਲਗਾ ਲੈਣੀ ਹੈਗੀ ਇਸ ਤਰ੍ਹਾਂ। ਸਿਲਾਈ ਆਪਣੀ ਨਾ ਤਾਂ ਜ਼ਿਆਦਾ ਨੀਚੇ ਨੂੰ ਹੋਣੀ ਚਾਹੀਦੀ ਹੈਗੀ, ਬਿਲਕੁਲ ਨਾਲ ਨਾਲ ਸਿਲਾਈ ਲਗਾਉਣੀ ਹੈਗੀ ਆਪਾਂ। ਆਹ ਲਓ ਜੀ, ਆਪਾਂ ਸਿਲਾਈ ਲਗਾ ਲਈ। ਸਿਲਾਈ ਲਗਾਉਣ ਤੋਂ ਬਾਅਦ ਆਪਣਾ ਜੀ ਆਹ ਦੇਖੋ ਜੀ ਸਿਲਾਈ ਲੱਗ ਗਈ ਆਪਣੀ। ਸਿਲਾਈ ਲਗਾਉਣ ਤੋਂ ਬਾਅਦ ਆਪਾਂ ਆਹ ਦੇਖੋ ਜੀ ਇਸ ਤਰ੍ਹਾਂ ਆਪਣਾ ਪੌਂਚਾ ਦਿਖਣ ਲੱਗ ਗਿਆ। ਹੁਣ ਆਪਾਂ ਇਸ ਨੂੰ ਫੋਲਡ ਕਰ ਲੈਣਾ। ਤੁਸੀਂ ਚਾਹੋ ਤਾਂ ਪ੍ਰੈਸ ਵੀ ਕਰ ਸਕਦੇ ਹੋਗੇ, ਪ੍ਰੈਸ ਦੇ ਨਾਲ ਵੀ ਬਹੁਤ ਸਫਾਈ ਦੇ ਨਾਲ ਆਪਣਾ ਪੌਂਚਾ ਰੈਡੀ ਹੋ ਜਾਂਦਾ ਗਾ। ਹੁਣ ਆਪਾਂ ਦੇਖੋ ਜੀ ਪਹਿਲਾਂ ਉੱਪਰ ਨਹੀਂ ਸਿਲਾਈ ਲਗਾਉਣੀ, ਆਪਾਂ ਪਹਿਲਾਂ ਨੀਚੇ ਸਿਲਾਈ ਲਗਾਉਣੀ ਹੈਗੀ।
ਇਸ ਤਰ੍ਹਾਂ ਜੀ ਆਪਾਂ ਨੀਚੇ ਸਿਲਾਈ ਲਗਾ ਲੈਣੀ ਆ। ਨੀਚੇ ਸਿਲਾਈ ਲਗਾਉਣ ਦੇ ਨਾਲ ਕੀ ਹੁੰਦਾ, ਜਦੋਂ ਆਪਾਂ ਉੱਪਰ ਪੌਂਚਾ ਤਿਆਰ ਕਰਦੇ ਹਾਂ, ਉੱਪਰਲੀ ਸਿਲਾਈ ਲਗਾਉਣੇ ਆ ਤਾਂ ਆਪਣੇ ਪੌਂਚੇ 'ਚ ਵਲ ਨਹੀਂ ਪੈਂਦੇ ਜੀ। ਸਭ ਤੋਂ ਪਹਿਲਾਂ ਆਪਾਂ ਨੂੰ ਨੀਚੇ ਵਾਲੀ ਸਿਲਾਈ ਲਗਾਉਣੀ ਚਾਹੀਦੀ ਆ। ਹੁਣ ਆਪਾਂ ਲਗਾਵਾਂਗੇ ਜੀ ਉੱਪਰ ਵਾਲੀ ਸਿਲਾਈ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਨੀਚੇ ਸਿਲਾਈ ਲਾ ਲਈ, ਆਪਣਾ ਪੌਂਚਾ ਤਿਆਰ ਹੋ ਗਿਆ। ਹੁਣ ਆਪਾਂ ਇਸ ਤਰ੍ਹਾਂ ਜੀ, ਆ ਦੇਖੋ, ਹੁਣ ਆਪਾਂ ਸਿਲਾਈ ਲਗਾ ਲੈਣੀ ਆ ਜੀ ਉੱਪਰਲੀ। ਤੁਸੀਂ ਚਾਹੇ ਤਾਂ ਕਰੀਜ਼ ਬਣਾ ਲਓ ਵੀ ਜਿੱਥੇ ਜਿੱਥੇ ਸਿਲਾਈ ਲਗਾਉਣੀ ਆ, ਕਿਉਂਕਿ ਆਪਾਂ ਪੌਂਚੇ ਦੇ ਸਿੱਧੇ ਪਾਸੇ ਸਿਲਾਈ ਲਾਉਣੀ ਆ। ਸਿੱਧੇ ਪਾਸੇ ਸਿਲਾਈ ਲਾ ਕੇ ਆਪਾਂ ਉੱਪਰੋਂ ਪੌਂਚਾ ਅਟੈਚ ਕਰਨਾ। ਕਈ ਵਾਰੀ ਕੀ ਹੁੰਦਾ, ਆਪਾਂ ਉਲਟੇ ਪਾਸਿਓਂ ਪੌਂਚਾ ਤੇ ਮਤਲਬ ਕਿ ਸਿਲਾਈ ਲਗਾਉਣੇ ਆ ਤਾਂ ਕਿ ਆਪਣੀ ਸਿਲਾਈ ਇੱਧਰ ਉੱਧਰ ਨਾ ਲੱਗ ਜੇ। ਆਪਾਂ ਸਿੱਧੇ ਪਾਸੇ ਧਰ ਕੇ ਸਿਲਾਈ ਲਾਉਣੀ ਆ। ਚਾਹੇ ਤਾਂ ਤੁਸੀਂ ਨਹੁੰ ਦੇ ਨਾਲ ਕਰੀਜ਼ ਬਣਾ ਲਓ, ਚਾਹੇ ਤੁਸੀਂ ਚਾਕ ਨਾਲ ਨਿਸ਼ਾਨ ਲਾ ਲਓ। ਆ ਦੇਖੋ ਜੀ, ਆਪਣੀ ਸਿਲਾਈ ਲੱਗ ਗਈ। ਇਹ ਵਾਲੀ ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਅੱਧਾ ਅੱਧਾ ਇੰਚ ਉੱਪਰ, ਅੱਧਾ ਇੰਚ ਦੀ ਇੱਕ ਗੈਪ ਛੱਡ ਕੇ ਇੱਕ ਸਿਲਾਈ ਉੱਪਰ ਲਾਉਣੀ ਹੈ, ਇੱਕ ਨੀਚੇ ਲਾਉਣੀ ਹੈ ਤੇ ਉਹਦੇ ਵਿੱਚ ਆਪਾਂ ਸਕਰੋਲ ਦਾ ਡਿਜ਼ਾਈਨ ਤਿਆਰ ਕਰ ਲੈਣਾ ਗਾ। ਆਹ ਦੇਖੋ ਜੀ, ਸਿਲਾਈ ਲਾ ਲਈ ਆਪਾਂ। ਆਹ ਦੇਖੋ, ਅੱਧਾ ਅੱਧਾ ਇੰਚ ਦੇ ਫਰਕ ਨਾਲ ਲਾਈ ਹੈਗੀ। ਇਹਦੇ ਵਿੱਚ ਆਪਾਂ ਸਕਰੋਲ ਬਣਾਉਣੇ ਆ। ਦੇਖੋ, ਆਪਾਂ ਮਸ਼ੀਨ ਨਹੀਂ ਹਿਲਾਉਣੀ, ਆਪਾਂ ਸਿਰਫ ਬੁਕਰਮ ਹਿਲਾਉਣੀ ਹੈਗੀ, ਸਲਵਾਰ ਦਾ ਪੌਂਚਾ ਹਿਲਾਉਣਾ ਗਾ। ਹੌਲੀ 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 ਆਪਾਂ ਹਿਲਾਈ ਜਾਣਾ ਗਾ। ਜਿਹੜੇ ਜਿਹੜੇ ਹਿਸਾਬ 'ਚ ਆਪਾਂ ਹਿਲਾਵਾਂਗੇ ਬੁਕਰਮ ਨੂੰ, ਉਸ ਹਿਸਾਬ 'ਚ ਬਰੀਕ ਜਾਂ ਮੋਟੇ ਆਪਣੇ ਸਕਰੋਲ ਤਿਆਰ ਹੋ ਜਾਣਗੇ। ਆ ਦੇਖੋ ਜੀ, ਆਪਣੇ ਸਕਰੋਲ ਬਣ ਗਏ। ਐਸੇ ਤਰ੍ਹਾਂ ਹੀ ਜੀ ਆਪਾਂ ਸਕਰੋਲ ਨੀਚੇ ਬਣਾ ਲੈਣੇ ਆ। ਇੱਕ ਪਹਿਲਾਂ ਸਿਲਾਈ ਲਗਾ ਲੈਣੀ ਆ ਅੱਧਾ ਇੰਚ ਦੇ ਫਰਕ ਨਾਲ। ਦੇਖੋ ਜੀ, ਆਪਾਂ ਅੱਧਾ ਇੰਚ ਦੇ ਫਰਕ ਨਾਲ ਸਿਲਾਈ ਲਗਾ ਲੈਣੀ ਆ। ਦੇਖੋ ਜੀ, ਆਪਣੇ ਪੌਂਚੇ ਵਿੱਚ ਬਿਲਕੁਲ ਵੀ ਵਲ ਨਹੀਂ ਪਏ। ਇਸ ਤਰ੍ਹਾਂ ਜੀ ਬਹੁਤ ਹੀ ਸਫਾਈ ਦੇ ਨਾਲ ਪੌਂਚਾ ਤਿਆਰ ਹੁੰਦਾ ਗਾ। ਆ ਲਓ ਜੀ, ਇੱਕ ਸਿਲਾਈ ਆਪਾਂ ਇਸ ਤਰ੍ਹਾਂ ਲਗਾਉਣ ਤੋਂ ਬਾਅਦ ਦੋਵੇਂ ਪੌਂਚੇ ਆਪਾਂ ਰੈਡੀ ਕਰ ਲਏ। ਦੇਖੋ ਜੀ, ਇੰਨੀਆਂ ਇੰਨੀਆਂ ਸਿਲਾਈਆਂ ਆਪਾਂ ਦੋਵੇਂ ਪੌਂਚਿਆਂ ਤੇ ਲਾ ਲਈਆਂ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਸਕਰੋਲ ਬਣਾ ਲੈਣੇ ਆ। ਆ ਲਓ ਜੀ, ਹੁਣ ਆਪਣਾ ਰਹਿ ਗਿਆ ਸੈਂਟਰ। ਦੇਖੋ, ਸੈਂਟਰ 'ਚ ਤੁਸੀਂ ਆਪਣੀ ਆਹ ਵਾਲਾ ਹਿੱਸਾ ਆਪਾਂ ਜ਼ਰੂਰ ਉੱਪਰ ਨੀਚੇ ਤਿਆਰ ਕਰਨਾ ਹੁੰਦਾ। ਇਸ ਤੋਂ ਬਾਅਦ ਜੀ ਤੁਸੀਂ ਆਪਣੀ ਮਰਜ਼ੀ ਨਾਲ ਸੈਂਟਰ 'ਚ ਕੋਈ ਵੀ ਡਿਜ਼ਾਈਨ ਤਿਆਰ ਕਰ ਸਕਦੇ ਹੋ। ਦੋ ਤਿੰਨ ਡਿਜ਼ਾਈਨ ਮੇਰੀਆਂ ਵੀਡੀਓਜ਼ ਪਾ ਕੇ ਸ਼ੇਅਰ ਵੀ ਕੀਤੇ ਹੋਏ ਨੇ ਡਿਜ਼ਾਈਨ। ਅੱਜ ਆਪਾਂ ਜੀ ਬਿਲਕੁਲ ਸਿੱਧੇ ਸਕਰੋਲ ਹੀ ਬਣਾਵਾਂਗੇ। ਜਿਹੜਾ ਸੈਂਟਰ 'ਚ ਹਿੱਸਾ ਰਹਿ ਗਿਆ, ਸਾਰਿਆਂ ਦੇ ਵਿੱਚ ਆਪਾਂ ਇਦਾਂ ਸਕਰੋਲ ਵਾਲੀਆਂ ਲਾਈਨਾਂ ਮਾਰ ਕੇ ਆਪਾਂ ਪੌਂਚਾ ਰੈਡੀ ਕਰ ਲੈਣਾ ਗਾ। ਦੇਖੋ ਜੀ, ਆਪਣੇ ਪੌਂਚੇ 'ਚ ਵਲ ਨਹੀਂ ਪੈਣੇ ਚਾਹੀਦੇ। ਜਦੋਂ ਆਪਣੇ ਪੌਂਚੇ 'ਚ ਵਲ ਪੈ ਜਾਂਦੇ ਨੇ, ਆਪਾਂ ਕੱਪੜਾ ਜਾਂ ਖਿੱਚ ਕੇ ਸਿਲਾਈ ਲਗਾ ਲੈਂਦੇ ਹਾਂ, ਜਿਹੜੀ ਆਪਣੀ ਪੱਲੇ ਵਾਲੀ ਸਿਲਾਈ ਹੁੰਦੀ ਹੈ ਨਾ ਜੀ, ਉਹ ਹਿੱਲ ਕੇ ਟੇਢੀ ਹੋ ਜਾਂਦੀ ਆ ਤਾਂ ਬਹੁਤ ਬੁਰੀ ਲੱਗਦੀ ਆ। ਆਹ ਦੇਖੋ ਜੀ, ਹੁਣ ਆਪਾਂ 4-4 ਇੰਚ ਦਾ ਫਰਕ ਪਾ ਕੇ ਇੱਕ ਨਿਸ਼ਾਨ ਲਾਇਆ ਗਾ। ਇਹਨਾਂ ਦੇ ਉੱਪਰ ਆਪਾਂ ਸਕੇਲ ਦੇ ਨਾਲ ਲਾਈਨ ਬਣਾ ਲੈਣੀ ਆ। ਪੌਂਚੇ ਤੋਂ ਲੈ ਕੇ ਉੱਪਰ ਤੱਕ ਆਪਾਂ 4 ਇੰਚ ਦਾ ਫਰਕ ਪਾਇਆ ਗਾ। ਆਹ ਦੇਖੋ ਜੀ, ਇਸ ਤਰ੍ਹਾਂ ਲਾਈਨ ਬਣਾ ਲਈ।
ਆ ਦੇਖੋ ਜੀ, 4 ਇੰਚ, 4 ਇੰਚ। ਹੁਣ ਆਪਾਂ ਇਹਦੇ ਉੱਪਰ ਜੀ ਜੁਆਇੰਟ ਲੈਸ ਐਡ ਕਰਾਂਗੇ। ਜੁਆਇੰਟ ਲੈਸ ਆਪਾਂ ਉੱਥੋਂ ਹੀ ਸ਼ੁਰੂ ਕਰਿਓ ਜਿੱਥੋਂ ਜੀ ਤੁਸੀਂ ਸਿਲਾਈ ਲਗਾਉਣੀ ਆ ਜਿੰਨੇ ਹਿੱਸੇ 'ਚ, ਕਿਉਂਕਿ ਜੇ ਧੁਰ ਤੋਂ ਲੈ ਕੇ ਧੁਰ ਤੱਕ ਲਾਵੋਗੇ ਫਿਰ ਕੀ ਹੁੰਦਾ ਜੀ, ਆਪਣੀ ਲੈਸ ਵੀ ਖਰਾਬ ਹੁੰਦੀ ਹੈ। ਜਿੰਨੇ ਜਿੰਨੇ ਹਿੱਸੇ 'ਚ ਆਪਾਂ ਸਿਲਾਈ ਲਗਾਉਣੀ ਆ ਉਨੀ ਉਨੀ ਥੋੜ੍ਹਾ ਥੋੜ੍ਹਾ ਫਰਕ ਪਾ ਕੇ ਐਂਡ 'ਤੇ ਛੱਡ ਦਿਓ ਜੀ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਲੈਸ ਲਗਾ ਲੈਣੀ ਆ। ਲੈਸ ਲਗਾ ਕੇ ਇੱਥੇ ਆਪਾਂ ਐਦਾਂ ਕੱਪੜਾ ਛੱਡ ਕੇ, ਕਿਉਂਕਿ ਆਪਾਂ ਕਟਿੰਗ ਕਰਨੀ ਆ। ਆ ਦੇਖੋ, ਦੋਵੇਂ ਪਾਸੇ ਆਪਣੀ ਸਿਲਾਈ ਲੱਗ ਗਈ। ਸਿਲਾਈ ਲਾਉਣ ਤੋਂ ਬਾਅਦ ਆਪਾਂ ਸੈਂਟਰ 'ਚੋਂ ਕੱਪੜਾ ਕੱਟ ਕਰ ਦੇਣਾ। ਦੇਖੋ ਜੀ, ਆਪਾਂ ਨੂੰ ਇਸ ਤਰ੍ਹਾਂ ਜੀ ਆਪਾਂ ਬਿਨਾਂ ਕੱਪੜੇ ਨੂੰ ਪਹਿਲਾਂ ਕੱਟੇ ਜੁਆਇੰਟ ਲੈਸ ਲੱਗ ਜਾਂਦੀ ਆ ਤੇ ਨਾ ਹੀ ਆਪਣੀ ਲੈਸ ਵਿੰਗੀ ਟੇਢੀ ਲੱਗਦੀ ਆ। ਆਪਾਂ ਨੂੰ ਕੱਪੜੇ ਨੂੰ ਕੱਟ ਕੇ ਜੁਆਇੰਟ ਲੈਸ ਐਡ ਕਰਨ ਦੀ ਜ਼ਰੂਰਤ ਨਹੀਂ ਹੁੰਦੀ। ਆਪਾਂ ਇਸ ਤਰ੍ਹਾਂ ਜੀ ਪਹਿਲਾਂ ਕੱਪੜੇ ਦੇ ਉੱਪਰ ਧਰ ਕੇ ਲੈਸ ਨੂੰ ਅਟੈਚ ਕਰਕੇ ਫਿਰ ਸੈਂਟਰ 'ਚੋਂ ਕੱਪੜਾ ਕੱਟ ਦੇਣਾ। ਹੁਣ ਜਿਹੜਾ ਆਪਾਂ ਕੱਪੜਾ ਕੱਟਿਆ ਸੀ ਉਹਨੂੰ ਆਲੇ ਦੁਆਲੇ ਨੂੰ ਫੋਲਡ ਕਰਕੇ ਇਹਦੇ ਉੱਪਰ ਆਪਾਂ ਜੀ ਸਿਲਾਈ ਲਗਾ ਲੈਣੀ ਆ। ਆਹ ਦੇਖੋ ਜੀ, ਆਪਣੀ ਜੁਆਇੰਟ ਲੈਸ ਐਡ ਹੋ ਗਈ। ਹੁਣ ਆਪਾਂ ਜੀ ਪੌਂਚੇ ਵਾਲੀ ਸਿਲਾਈ ਲਾਵਾਂਗੇ। ਦੇਖੋ ਜੀ, ਆਪਾਂ 8 ਇੰਚ ਪੌਂਚਾ ਤਿਆਰ ਰੱਖਣਾ। ਕਈ ਮੇਰੀਆਂ ਭੈਣਾਂ ਦੇ ਮੈਸੇਜ ਆਉਂਦੇ ਆ ਜੀ, ਸਾਡੇ ਪਿਛਲੇ ਪਾਸੇ ਝੋਲ ਪੈ ਜਾਂਦੀ ਆ। ਦੇਖੋ, ਜਿੰਨਾ ਪੌਂਚਾ ਆਪਾਂ ਤਿਆਰ ਰੱਖਣਾ, ਸਿੱਧੀ ਸਿਲਾਈ ਲਾ ਲਈ, ਨਿਸ਼ਾਨ ਲਾ ਲਿਆ। ਦੇਖੋ ਜੀ, ਆਪਾਂ ਐਦਾਂ ਨਹੀਂ ਲਾਉਣੀ ਸਿਲਾਈ ਵੀ ਨੀਚੇ ਤੋਂ ਜਿੰਨੀ ਮੂਹਰੀ ਤਿਆਰ ਆ ਗਈ ਵੀ ਓਨੀ ਰੱਖ ਕੇ ਆਪਾਂ ਜਿੰਨਾ ਕੱਪੜਾ ਹੈਗਾ ਉੱਤੇ ਨਿਸ਼ਾਨੀ ਲਾ ਦਿਓ। ਨਹੀਂ ਜੀ, ਆਪਾਂ ਉੱਪਰ ਜਿੱਥੇ ਪੌਂਚਾ ਖਤਮ ਹੁੰਦਾ 1 ਇੰਚ ਦਾ ਨਿਸ਼ਾਨ ਉੱਥੇ ਲਾਇਆ। ਉੱਥੇ ਲਾਉਣ ਤੋਂ ਬਾਅਦ ਆ ਦੇਖੋ ਜੀ, ਆਪਾਂ ਜੁਆਇੰਟ ਲੈਸ ਵੀ ਆਪਸ ਵਿੱਚ ਮਿਲਾ ਲੈਣੀ ਆ। ਦੇਖੋ, ਇੱਧਰ ਤੁਹਾਡਾ ਚਾਹੇ ਕਿੰਨਾ ਮਰਜ਼ੀ ਵੇਸਟ ਕੱਪੜਾ ਰਹਿ ਜਾਵੇ, ਉਹਦੀ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ। ਨੀਚੇ 8 ਇੰਚ ਤੇ ਉੱਪਰ ਜਿੱਥੇ ਪੌਂਚਾ ਖਤਮ ਹੋਇਆ ਉੱਥੇ 1 ਇੰਚ ਵਧਾ ਕੇ ਰੱਖਣਾ। ਤੁਹਾਡਾ ਪੌਂਚਾ 7 ਇੰਚ ਆ ਤਾਂ ਨੀਚੇ ਤੋਂ 7 ਇੰਚ, ਉੱਪਰ 1 ਇੰਚ ਵਧਾ ਕੇ ਫਿਰ ਓਨਾ ਫਰਕ ਪਾ ਕੇ ਜੀ ਤੁਸੀਂ ਸਿਲਾਈ ਲਗਾ ਲੈਣੀ ਆ ਇਸ ਤਰ੍ਹਾਂ। ਜਿਹੜਾ ਸਾਈਡ ਤੇ ਐਕਸਟਰਾ ਕੱਪੜਾ ਰਹਿੰਦਾ ਜੀ ਉਹ ਰਹਿਣ ਦਿਓ, ਉਹਦੀ ਆਪਾਂ ਬਾਅਦ ਵਿੱਚ ਕਟਿੰਗ ਕਰ ਲੈਣੀ ਆ। ਜੁਆਇੰਟ ਲੈਸ ਆਪਸ ਵਿੱਚ ਜੁਆਇੰਟ ਹੋਣੀ ਚਾਹੀਦੀ ਹੈ, ਨਹੀਂ ਜਦੋਂ ਪਿੱਛੇ ਸਿਲਾਈ ਲਗਾਉਣ ਤੋਂ ਬਾਅਦ ਬਹੁਤ ਬੁਰੀ ਲੱਗਦੀ ਹੈ। ਦੇਖੋ ਜੀ, ਜੇ ਆਪਣੀ ਸਲਵਾਰ ਦੇ ਪੌਂਚੇ ਐਦਾਂ ਘੁੰਮਦੇ ਨੇ ਵਿੱਚ ਨੂੰ ਤਾਂ ਆਪਣੀ ਸਲਵਾਰ ਬਿਲਕੁਲ ਠੀਕ ਬਣੀ ਹੈਗੀ।